ਸਭਾ ਦੇ ਇਲੈਕਸ਼ਨ ਚੱਲ ਰਹੇ ਨੇ, ਜਿਸ ਦੇ ਵਿੱਚ ਦੂਜੀ ਧਿਰ ਵੱਲੋਂ ਕਿਹੜਾ ਇਲੈਕਸ਼ਨ ਬਾਈਕਾਟ ਕਰ ਦਿੱਤਾ ਗਿਆ। ਸਾਡੇ ਨਾਲ ਮੈਮ, ਆਪਾਂ ਗੱਲਬਾਤ ਕਰਦੇ ਹਾਂ। ਮੈਮ, ਜਸਵੀਰ ਗਿੱਲ ਸਾਹਿਬ ਵੱਲੋਂ ਕਿਹੜਾ ਬਾਈਕਾਟ ਇਲੈਕਸ਼ਨ ਕਰ ਦਿੱਤਾ ਗਿਆ, ਉਹਨਾਂ ਵੱਲੋਂ ਕਿਹਾ ਜਾ ਰਿਹਾ ਇੱਕ ਤਰਫ ਕਿਹੜੀ ਹੈ VOTING ਪਈ ਜਾ ਰਹੀ ਹੈ।
ਨਹੀਂ ਸਰ, ਇਸ ਤਰ੍ਹਾਂ ਨਹੀਂ ਹੈ। ਇਹਦੇ ਵਿੱਚ ਇਸ ਤਰ੍ਹਾਂ ਹੈਗਾ ਕਿ ਜਿਹੜੀਆਂ ਵੋਟਾਂ ਸੀਗੀਆਂ, ਇਹਦੇ 'ਚ ਕੋਈ ਇੱਕ ਤਰਫਾ ਨਹੀਂ ਹੈਗਾ। ਵੋਟਾਂ ਜਿਹੜੀਆਂ ਦੇਖੋ ਬੜੇ ਸ਼ਾਂਤਮਈ ਤਰੀਕੇ ਨਾਲ ਪੈ ਰਹੀਆਂ। ਸਭ ਨੂੰ ਵੋਟ ਦਾ ਅਧਿਕਾਰ ਹੈ। ਜਿਹੜਾ ਇਹ ਵੋਟ ਪਾਉਣਾ ਚਾਹੁੰਦਾ, ਜਿਹਦੇ ਕੋਲ ਵੈਲਿਡ ਵੋਟ ਹੈ, ਉਹ ਆ ਕੇ ਆਪਣੀ ਵੋਟ ਕਾਸਟ ਕਰੇ। ਹਾਂਜੀ।
ਜੇ ਉਹਨਾਂ ਨੇ ਕਿਹਾ ਕਿਹੜੀਆਂ ਸਾਡੀਆਂ ਵੋਟਾਂ ਹੈਗੀਆਂ, ਉਹ ਸਾਡੀਆਂ ਅੰਦਰ ਜਾਣ ਨਹੀਂ ਦੇ ਰਹੇ ਹੈਗੇ ਉਹ।
ਨਹੀਂ ਸਰ, ਸਾਨੂੰ ਤਾਂ ਇਹ ਪਤਾ ਹੀ ਨਹੀਂ ਵੀ ਕਿਹਦੀ ਵੋਟ ਕਿਹਦੀ ਆ। ਇਹ ਤਾਂ ਵੋਟਰ ਆਏਗਾ। ਹੁਣ ਇਹਦੇ 'ਚ ਇੱਦਾਂ ਤਾਂ ਹੈ ਨਹੀਂ ਕਿ ਹੁਣ ਸਾਨੂੰ ਇਸ ਤਰ੍ਹਾਂ ਪਤਾ ਲੱਗਦਾ ਹੈਗਾ ਕਿ ਜਦੋਂ ਆਪਾਂ ਕਹਿੰਦੇ ਆ ਵੋਟਰਸ ਨਾ, ਕਿ ਇਹ ਸਾਡੇ ਵੋਟਰਸ ਆ, ਇਹਦਾ ਮਤਲਬ ਕਿ ਦੋਨੇ ਕੈਂਡੀਡੇਟਸ ਦੇ ਵੋਟਰਸ ਆ ਉਹ, ਠੀਕ ਹੈ ਜੀ। ਹੁਣ ਜਦੋਂ ਆਪਾਂ ਕਹਾਂਗੇ ਕਿ ਹੁਣ ਮੰਨ ਲਓ ਕਿ ਇਹਨਾਂ ਨੂੰ ਪ੍ਰੋਬਲਮ ਇਹ ਆਈ ਹੈ ਜੀ ਕਿ ਨਵੇਂ ਸ਼ਹਿਰ ਦੇ ਵਿੱਚ ਉਹਨਾਂ ਨੇ 152 ਝੂਠੀਆਂ ਵੋਟਾਂ ਬਣਵਾਈਆਂ ਸੀ। ਉਹ ਵੋਟਾਂ ਜਿਹੜੀਆਂ ਉਹਨਾਂ ਦਾ ਪਰਦਾ ਫਾਸ਼ ਹੋ ਗਿਆ ਔਰ ਅੱਜ ਜਿਹੜੀਆਂ ਕਿੰਨੀਆਂ ਵੋਟਾਂ ਜਿਹੜੀਆਂ ਹੈਗੀਆਂ ਵਾਪਸ ਭੇਜੀਆਂ ਗਈਆਂ। ਉਹਨਾਂ ਦਾ ਇਹੀ ਹੁਣ ਇਹ ਬੌਖਲਾਏ ਹੋਏ ਆ ਕਿਉਂਕਿ ਇਹਨਾਂ ਕੋਲ ਨਵੇਂ ਸ਼ਹਿਰ ਦੀਆਂ ਬਹੁਤ ਸਾਰੀਆਂ ਝੂਠੀਆਂ ਵੋਟਾਂ ਉਸ ਪ੍ਰੈਜ਼ੀਡੈਂਟ ਦੀ ਸਟੈਂਪ ਦੇ ਨਾਲ ਬਣੀਆਂ, ਜਿਹੜਾ ਕਿ ਪ੍ਰੈਜ਼ੀਡੈਂਟ ਹੈ ਹੀ ਨਹੀਂ ਸੀ। ਠੀਕ ਹੈ ਜੀ। ਇਸ ਕਰਕੇ ਇਹਨਾਂ ਨੇ ਗਲਤ ਕੰਮ ਕੀਤਾ। ਅਸੀਂ ਤਾਂ ਸਿਰਫ ਉਹਨਾਂ ਚੀਜ਼ਾਂ ਦਾ ਦੇਖੋ, ਐਡਮਿਨਿਸਟ੍ਰੇਸ਼ਨ ਨੇ ਬੜਾ ਅੱਛਾ ਰੋਲ ਨਿਭਾਇਆ ਔਰ ਉਹਨਾਂ ਨੇ ਇੰਨਾ ਅੱਛਾ ਰੋਲ ਨਿਭਾਉਂਦੇ ਹੋਏ ਬਿਲਕੁਲ ਸਹੀ ਵੋਟਾਂ ਜਿਹੜੀਆਂ ਸੀ ਉਹਨਾਂ ਨੂੰ ਕਾਸਟ ਕਰਵਾਇਆ।
ਉਹਨਾਂ ਦਾ ਕਹਿਣਾ ਹੈ ਕਿਹੜੀਆਂ ਅੰਮ੍ਰਿਤਸਰ ਹੋਰ ਵੀ ਸ਼ਹਿਰਾਂ ਦੀਆਂ ਕਿਹੜੀਆਂ ਵੋਟਾਂ ਨਹੀਂ ਪੈਣ ਦਿੱਤੀਆਂ।
ਸਰ, ਇਹਦੇ ਵਿੱਚ ਇਸ ਤਰ੍ਹਾਂ ਹੈ ਕਿ ਜਿਹੜੀਆਂ ਵੋਟਾਂ 2018 ਤੋਂ ਪਹਿਲਾਂ ਦੀਆਂ ਹੈਗੀਆਂ, ਉਹ ਨਹੀਂ ਕਾਸਟ ਹੋ ਰਹੀਆਂ ਔਰ ਉਹ ਜਿਹੜੇ ਰੂਲ ਹੈਗੇ ਉਹ ਸਾਰਿਆਂ ਦੇ ਉੱਪਰ ਅਪਲਾਈ ਹੁੰਦੇ ਆ, ਉਹਨਾਂ ਇਕੱਲਿਆਂ ਤੇ ਨਹੀਂ ਹੁੰਦੇ। ਉਹਦੇ ਵਿੱਚ ਸਾਡੇ ਤੇ ਵੀ ਅਪਲਾਈ ਹੋਏ ਆ। ਉਹ ਰੂਲ ਜਿਹੜੇ ਸਭ ਲਈ ਸੇਮ ਆ।
ਇੱਕ ਪਾਸ ਉਹਨਾਂ ਦਾ ਕਹਿਣਾ ਵੀ ਹੈ ਕਿਹੜਾ ਮੈਂ ਇਸ ਦੇ ਬਾਰੇ ਕੋਰਟ ਦੇ ਵਿੱਚ ਵੀ ਜਾਵਾਂਗਾ, ਇਸ ਦੇ ਬਾਰੇ FIR ਦਰਜ ਵੀ ਕਿਹੜੀ।
ਹਾਂਜੀ ਸਰ, ਦੇਖੋ ਉਹਨਾਂ ਨੂੰ ਅਧਿਕਾਰ ਹੈ, ਸਭ ਨੂੰ ਅਧਿਕਾਰ ਹੈ। ਜੋ ਉਹਨਾਂ ਨੇ ਅੱਜ ਮੇਰੇ ਨਾਲ ਕੀਤਾ ਹੈਗਾ ਆ ਔਰ ਮੈਨੂੰ ਇੰਨੇ ਗੰਦੇ ਤਰੀਕੇ ਨਾਲ ਬੋਲੇ ਆ, ਹਰੇਕ ਨੂੰ FIR ਕਰਾਉਣ ਦਾ ਪੂਰਾ ਅਧਿਕਾਰ ਹੈ। ਪਰ ਗੱਲ ਇਹੀ ਆਂਦੀ ਹੈ ਦੁਬਾਰਾ ਕਿ ਜਿਹੜੀਆਂ ਚੀਜ਼ਾਂ ਸਹੀ ਆ ਉਹ ਸਹੀ ਹਨ, ਜਿਹੜੀਆਂ ਗਲਤ ਆ ਉਹ ਗਲਤ ਹੈਗੀਆਂ।
ਕਿੱਦਾਂ ਉਹਨਾਂ ਵੱਲੋਂ ਲਗਾਤਾਰ ਤੁਹਾਡੇ ਉੱਤੇ ਸਵੇਰ ਤੋਂ ਹੀ ਲਗਾਤਾਰ ਰੋਬ ਲਗਾਏ ਜਾ ਰਹੇ ਸੀ, ਕਿਹੜੀ VOTING ਆ ਅੰਦਰ ਨਹੀਂ ਜਾਣ ਦੇ ਰਹੀ, ਉਹਨਾਂ ਦੀ ਬੇਟੀ, ਉਹਨਾਂ ਦੇ ਪਰਿਵਾਰ ਵੱਲੋਂ ਲਗਾਤਾਰ ਰੋਬ ਲੱਗੇ ਜਾ ਰਹੇ ਸੀ। ਕੀ ਤੁਹਾਡੇ ਵੱਲੋਂ ਵੀ ਕੋਈ ਐਕਸ਼ਨ ਲਿੱਤਾ ਜਾਏਗਾ?
ਦੇਖੋ, ਇਹਦੇ 'ਚ ਇਸ ਤਰ੍ਹਾਂ ਹੈ ਜੀ ਕਿ ਮੈਂ ਤਾਂ ਇਕੱਲੀ ਹੀ ਇੱਥੇ ਖੜੀ ਸੀ, ਮੈਂ ਤਾਂ ਕਿਸੇ ਨੂੰ ਨਾਲ ਖੜਾ, ਉਹ ਤਾਂ ਤਿੰਨ ਚਾਰ ਜਣੇ ਵਲੰਟੀਅਰਸ ਨਾਲ ਖੜੇ ਆ। ਉਹਨਾਂ ਦੀ ਬੇਟੀ ਔਰ ਉਹਨਾਂ ਦੀ ਵਾਈਫ ਮੇਰੇ ਤੇ ਬੜੇ ਹਾਵੀ ਹੋ ਰਹੇ ਸੀ ਤੇ ਮੈਂ ਤਾਂ ਉਹਨਾਂ ਨੂੰ ਬੜੇ ਰਿਸਪੈਕਟ ਨਾਲ ਕਿਹਾ ਕਿ ਆਪਾਂ ਇਹ ਵੋਟਾਂ ਜਿਹੜੀਆਂ ਹੈਗੀ ਬੜੇ ਸ਼ਾਂਤਮਈ ਤਰੀਕੇ ਨਾਲ ਕਰਾਉਣੀਆਂ। ਪਰ ਜਦੋਂ ਉਹਨਾਂ ਨੂੰ ਲੱਗਾ ਕਿ ਉਹਨਾਂ ਦੇ ਜਿਹੜੀ ਇਹ ਝੂਠੀਆਂ ਵੋਟਾਂ ਉਹਨਾਂ ਦਾ ਪਰਦਾ ਫਾਸ਼ ਹੋ ਰਿਹਾ, ਤਾਂ ਉਹ ਬੁਖਲਾ ਗਏ ਤੇ ਉਹਨਾਂ ਨੇ ਇੱਥੇ ਮੀਡੀਆ ਲੈ ਆਂਦਾ। ਜਿਹੜਾ ਅੰਦਰ ਰੋਕਣ ਦਾ ਮਾਮਲਾ ਹੈ ਕਿਸੇ ਵੋਟਰ ਨੂੰ ਜਾਣ ਲਈ, ਉਹਦੇ ਵਿੱਚ ਸਾਡਾ ਕੋਈ ਨਹੀਂ, ਉਹਦੇ 'ਚ ਐਡਮਿਨਿਸਟ੍ਰੇਸ਼ਨ ਹੈ। ਐਡਮਿਨਿਸਟ੍ਰੇਸ਼ਨ ਬੜੇ ਅੱਛੇ ਤਰੀਕੇ ਨਾਲ ਹੈਂਡਲ ਕਰਾ ਰਿਹਾ। ਐਡਮਿਨਿਸਟ੍ਰੇਸ਼ਨ ਦੀ ਜੌਬ ਹੈ ਕਿ ਉਹ ਸ਼ਾਂਤਮਈ ਤਰੀਕੇ ਨਾਲ ਇਲੈਕਸ਼ਨਸ ਕਰਵਾਏ ਔਰ ਅੱਛਾ ਸ਼ਾਂਤਮਈ ਮਾਹੌਲ ਬਣਿਆ ਹੋਇਆ ਹੈ, ਕੋਈ ਪ੍ਰੋਬਲਮ ਨਹੀਂ ਹੈ। ਵੋਟਰ ਜਿਨ੍ਹਾਂ ਦੀ ਵੋਟ ਵੈਲਿਡ ਹੈ, ਉਹਨੂੰ ਕਾਸਟ ਕਰਨ ਦਾ ਪੂਰਾ ਅਧਿਕਾਰ ਹੈ ਜੀ।
ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਮੈਨੂੰ ਧਮਕਾਈ, 2-3 ਦਿਨ ਪਹਿਲੇ ਧਮਕੀਆਂ ਵੀ ਦਿੱਤੀਆਂ ਗਈਆਂ, ਹਾਂ ਵੀ ਤੂੰ ਇਸ ਇਲੈਕਸ਼ਨ ਸਭਾ ਦੇ ਵਿੱਚ ਬੈਠ।
ਸਰ, ਇਹਦੇ ਬਾਰੇ ਮੈਨੂੰ ਕੋਈ ਨੌਲੇਜ ਨਹੀਂ ਹੈ ਔਰ ਨਾ ਹੀ ਇਹਦੀ ਗੱਲ ਤੋਂ ਮੈਂ ਅਵੇਅਰ ਹਾਂ ਜੀ।
ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕੁਝ ਦਿਨ ਪਹਿਲਾਂ ਹੀ ਇਹ ਕਿਹੜੇ ਕੈਂਡੀਡੇਟ ਬਣੇ ਨੇ NRI ਸਭਾ ਦੇ ਵਿੱਚ, ਜਿਸ ਦੇ ਵਿੱਚ ਇਹਨਾਂ ਨੂੰ ਕੁਝ NRI ਸਭਾ ਦੇ ਬਾਰੇ?
2013 ਤੋਂ ਸਰ ਮੈਨੂੰ ਇਹ ਜਾਣਦੇ ਹੈਗੇ ਆ ਤੇ ਮੈਂ ਤਾਂ ਉਹਨਾਂ ਨੂੰ ਬੜੀ ਦੇਰ ਦੀ ਜਾਣਦੀ ਹਾਂ। ਮੈਂ ਸਭਾ ਦੇ ਵਿੱਚ ਬੜੀ ਐਕਟਿਵਲੀ ਇਨਵੋਲਵ ਹੈਗੀ ਆ ਤੇ ਇਹ ਤਾਂ ਇਹ ਗੱਲ ਕਹਿ ਹੀ ਨਹੀਂ ਸਕਦੇ ਕਿ ਮੈਨੂੰ ਸਭਾ ਬਾਰੇ ਕੋਈ ਆਈਡੀਆ ਨਹੀਂ ਹੈ। 2013 ਤੋਂ I know him and I know everything about the Sabha ਜੀ।
ਜੀ, ਤੇ ਉਹਨਾਂ ਦਾ ਕਹਿਣਾ ਹੈ ਕਿਹੜੇ ਹੈ ਮੈਂਬਰ ਵੀ ਹੈ, ਕਿਹੜੇ ਹੁਣ ਹੁਣ ਹੀ ਬਣੇ ਹੈਗੇ?
ਨਹੀਂ, ਮੈਂਬਰ ਬੇਸ਼ੱਕ ਮੈਂਬਰਸ਼ਿਪ ਮੈਂ ਹੁਣ ਲਈ ਹੈਗੀ ਆ, ਪਰ ਮੈਂ ਔਰ ਮੈਨੂੰ ਲਈ ਨੂੰ ਕਾਫੀ, ਪਰ ਮੈਂ ਆਪਣੀ ਮੇਰੀ ਚੋਇਸ ਸੀ, ਪਰ ਮੈਂ ਸਭਾ ਦੇ ਨਾਲ 2013 ਤੋਂ ਅਟੈਚਡ ਹੈਗੀ ਆ।
ਜੀ, ਉਹਨਾਂ ਵੱਲੋਂ ਅੱਜ ਆਪਣੇ ਪਰਿਵਾਰ ਵੱਲੋਂ NRI ਸਭਾ ਦਾ ਬਾਈਕਾਟ ਕਰ ਦਿੱਤਾ ਗਿਆ ਇਲੈਕਸ਼ਨ।
ਇਹਦੇ ਵਿੱਚ ਉਹਨਾਂ ਦੀ ਪਰਸਨਲ ਚੋਇਸ ਆ ਜੀ। ਜਦੋਂ ਪਰਸਨਲ ਉਹਨਾਂ ਦਾ ਬਾਈਕਾਟ ਤਾਂ ਆਪੇ ਹੀ ਕਰਨਾ ਜਦੋਂ ਉਹਨਾਂ ਦੀਆਂ ਝੂਠੀਆਂ ਵੋਟਾਂ ਦਾ ਪਰਦਾ ਫਾਸ਼ ਹੋ ਗਿਆ। ਹਾਂਜੀ।
ਤੁਸੀਂ ਦੇਖਿਆ, ਅਸੀਂ ਗੱਲਬਾਤ ਕੀਤੀ ਗਈ ਹੈ, ਜੋ ਕੈਂਡੀਡੇਟ ਹੈ ਕਿੰਨਾ ਤੇ ਰੋਬ ਲੱਗ ਰਹੇ ਸੀ, ਉਹਨਾਂ ਨੇ ਆਪਣਾ ਪੱਖ ਕਿਹੜਾ ਮੀਡੀਆ ਨੂੰ ਦਿੱਤਾ। ਉਹਨਾਂ ਦਾ ਕਹਿਣਾ ਹੈ ਕਿਹੜੇ ਨਵੇਂ ਸ਼ਹਿਰ ਦੇ ਕੁਝ ਵੋਟਾਂ ਜਾਅਲੀ ਸੀ, ਉਹ ਇੱਥੇ ਬਾਈਕਾਟ ਕੀਤੇ ਗਏ, ਇਸ ਕਾਰਨ ਉਹਨਾਂ ਵੱਲੋਂ ਕਿਹੜੀ ਬਾਈਕਾਟ ਕੀਤਾ ਗਿਆ। ਕੈਮਰਾਮੈਨ ਸੁਨੀਤਾ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।